ਦੇ ਉੱਤੇ ਕੋਟਾ ਲਾ ਕੇ ਉਹਨਾਂ ਨੂੰ ਪੜਾਇਆ, ਜਿਹੜੇ ਉਹ ਟੀਚਰ ਜਿਹੜੇ ਆ ਉਹ ਉਹ ਪੜ੍ਹਾ ਰਹੇ ਨੇ ਸਰ।
ਕੋਟਲੀ ਸਾਹਿਬ, ਤੁਹਾਡੀਆਂ ਨਹੀਂ ਨਹੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੇਖੋ, ਇਹਦੇ ਨਾਲ ਰਿਲੇਟਡ ਹੈ।
ਤੁਹਾਡੀਆਂ ਗੱਲਾਂ ਬਿਲਕੁਲ ਸਹੀ ਹੈ, ਕੰਸਰਨ ਰੱਖਣੇ ਚਾਹੀਦੇ ਆ, ਲੇਕਿਨ ਰਿਪੀਟ ਨਾ ਕਰੋ, ਕਾਈਂਡਲੀ ਰਿਪੀਟ ਨਾ ਕਰੋ, ਗ- ਕਰਦੇ ਚਲੋ ਜੀ।
ਸਰ, ਮੈਂ ਮੈਂ ਇਹੀ ਬੇਨਤੀ ਕਰ ਰਿਹਾ ਕਿ ਬਣਦੇ ਅਧਿਆਪਕ ਤੇ ਪ੍ਰਿੰਸੀਪਲਾਂ ਦੀ ਨਿਯੁਕਤੀ ਉਹਨਾਂ ਦੇ ਅੰਦਰ ਕਰ ਦਿੱਤੀ ਜਾਵੇ।
ਨਹੀਂ ਨਹੀਂ ਸਰ, ਮੈਨੂੰ ਵੀ ਸਮਝ ਲੱਗ ਗਈ, ਸਦਨ ਨੂੰ ਵੀ ਸਮਝ ਲੱਗ ਗਈ।
ਪੋਸਟ ਮੈਟ੍ਰਿਕ ਸਕਾਲਰਸ਼ਿਪ ਨੂੰ ਯਕੀਨੀ ਬਣਾਉਣ ਦੇ ਲਈ ਚਾਰ ਯੂਨੀਵਰਸਿਟੀਆਂ ਦਾ ਮੈਂ ਹੁਣ ਰਿਕਾਰਡ ਨਾ ਲਿਆ, ਉਹਨਾਂ ਦੇ ਅੰਦਰ ਜਿੰਨੇ ਵਿਦਿਆਰਥੀ ਦਾਖਲਿਆਂ ਤੋਂ।
ਠੀਕ ਹੈ, thank you, ਬੈਠੋ, ਹੋ ਗਿਆ। ਆਪਣਾ ਸੁੱਖੀ ਜੀ, doctor Sukhi. Thank you, thank you, ਤੁਸੀਂ ਬਹੁਤ ਵਧੀਆ ਇੰਟਰੋਡਕਸ਼ਨ ਦਿੱਤੀ, ਬਹੁਤ ਅੱਛਾ ਜੀ ਸੁੱਖੀ।
ਧੰਨਵਾਦ ਸਪੀਕਰ ਸਾਹਿਬ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਚੰਗੀ ਐਜੂਕੇਸ਼ਨ ਦੇਵਾਂਗੇ, ਚੰਗੀਆਂ ਸਿਹਤ ਸਹੂਲਤਾਂ ਦੇਵਾਂਗੇ, ਉਹ ਅੱਜ ਸਾਢੇ ਤਿੰਨ ਸਾਲ ਬਾਅਦ ਅਸੀਂ ਦੇਖੀਏ ਤਾਂ ਪੰਜਾਬ ਦੇ ਲੋਕਾਂ ਨੂੰ ਚੰਗੀ ਸਿੱਖਿਆ ਮਿਲ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਚੰਗੀ ਸਿਹਤ ਵੀ ਜਿਹੜੀ ਉਹਨਾਂ ਦੀਆਂ ਸੁਵਿਧਾਵਾਂ ਮਿਲ ਰਹੀਆਂ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ, ਜਿਨ੍ਹਾਂ ਨੇ ਜੋ ਐਕਚੁਅਲ ਦੇ ਵਿੱਚ ਐਜੂਕੇਸ਼ਨ ਵਿੱਚ ਤਰੱਕੀਆਂ ਹੋਈਆਂ, ਜੋ ਇਹਨਾਂ ਦੀ ਅਗਵਾਈ ਦੇ ਵਿੱਚ ਪੰਜਾਬ ਚੰਗੀ ਐਜੂਕੇਸ਼ਨ ਪੰਜਾਬ ਦੇ ਲੋਕ ਲੈ ਰਹੇ ਆ, ਸੋ ਇਹਨਾਂ ਨੂੰ ਮੈਂ ਵਧਾਈ ਵੀ ਦਿੰਦਾ। ਔਰ ਨਾਲ ਨਾਲ ਜਿਹੜਾ ਡਾਕਟਰ ਬਲਬੀਰ ਸਿੰਘ ਜਿਹੜੇ ਹੈਲਥ ਮਿਨਿਸਟਰ ਨੇ, ਉਹਨਾਂ ਨੇ ਜੋ ਪੰਜਾਬ ਦੇ ਵਿੱਚ ਇੱਕ ਡਾਕਟਰ ਹੋਣ ਦੇ ਨਾਤੇ ਔਰ ਆਮ ਆਦਮੀ ਪਾਰਟੀ ਦੇ ਇੱਕ ਸਿਪਾਹੀ ਹੋਣ ਦੇ ਨਾਤੇ ਜੋ ਹੈਲਥ ਸਰਵਿਸ ਦਿੱਤੀਆਂ, ਉਹਦੀ ਵੀ ਮੈਂ ਸ਼ਲਾਘਾ ਕਰਦਾ, ਕਿਉਂਕਿ ਆਮ ਆਦਮੀ ਕਲੀਨਿਕ ਜਿਹੜੇ ਆ ਜਿਸ ਤਰ੍ਹਾਂ ਚੱਲ ਰਹੇ ਆ, ਉਹ ਲੋਕ ਉਹਦੀ ਸਰਾਹਨਾ ਕਰ ਰਹੇ ਆ, ਉਹਦੀ ਪ੍ਰੇਜ਼ ਕਰ ਰਹੇ ਆ। ਸਰ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਗੱਲ ਕਰਨੀ, ਮੈਂ ਸਿਰਫ ਜਿਹੜੀਆਂ ਪੰਜਾਬ ਜਿਹੜੀਆਂ ਯੂਨੀਵਰਸਿਟੀਆਂ ਆ, ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਉਹ ਕਿਸ ਤਰ੍ਹਾਂ ਲੋਕਾਂ ਦੀ ਬੱਚਿਆਂ ਦੀ ਲੁੱਟ ਖਸੁੱਟ ਕਰਦੀਆਂ, ਉਹਦਾ ਕਾਰਨ ਹੈ ਕਿ ਅਸੀਂ ਜਦੋਂ ਉਹਨਾਂ ਨੂੰ ਮਨਜ਼ੂਰੀ ਦਿੰਦੇ ਆ ਜਾਂ ਉਹਨਾਂ ਨੂੰ ਅਸੀਂ ਕਰਦੇ ਹਾਂ, ਉਹਦੇ ਵਿੱਚ ਕਈ ਚੀਜ਼ਾਂ ਅਸੀਂ ਲਾਅ ਐਂਡ ਆਰਡਰ ਜਿਹੜੀਆਂ ਅਸੀਂ ਉਹਦੇ ਵਿੱਚ ਕਾਨੂੰਨ ਬਣਾਉਣਾ ਹੁੰਦਾ, ਉਹ ਅਸੀਂ ਛੱਡ ਜਾਂਦੇ ਆ। ਸੋ ਮੈਂ ਬੇਨਤੀ ਕਰੂੰਗਾ ਕਿ ਜਿਸ ਤਰ੍ਹਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਰਾਹੀਂ ਕੋਈ ਤਿੰਨ ਲੱਖ ਬੱਚਾ ਪੜ੍ਹਦਾ ਸੀ, ਜਦੋਂ ਪਿਛਲੀ ਕੈਪਟਨ ਸਰਕਾਰ ਆਈ ਉਹਦੀ ਗਿਣਤੀ ਜਿਹੜੀ ਉਹ ਡੇਢ ਦੋ ਲੱਖ ਰਹਿ ਗਈ। ਉਹਦਾ ਕਾਰਨ ਇਹ ਨਹੀਂ ਸੀ ਕਿ ਬੱਚੇ ਨਹੀਂ ਸੀ, ਬੱਚੇ ਪੜ੍ਹਨ ਵਾਲੇ ਸੀਗੇ, ਪਰ ਉਸ ਵੇਲੇ ਦੇ ਜਿਹੜੇ ਮੰਤਰੀ ਸੀ ਸਰਦਾਰ ਸਾਧੂ ਸਿੰਘ ਧਰਮਸੋਤ ਸਾਹਿਬ, ਉਹ ਚੌਂਹਠ ਕਰੋੜ ਰੁਪਈਆ ਐਸਸੀ ਬੱਚਿਆਂ ਦਾ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਉਹ ਖਾ ਗਿਆ। ਉਹ ਮੈਂ ਨਹੀਂ ਕਹਿੰਦਾ, ਉਹ ਉਸ ਵੇਲੇ ਦੀ ਸਰਕਾਰ ਦੇ ਜਿਹੜੇ ਸੈਕਟਰੀ ਸੀ ਕਿਰਪਾ ਸ਼ੰਕਰ ਸਰੋਜ ਹੁਣੀ ਦੱਸਿਆ।
ਅੱਜ ਇਹ ਗਿਣਤੀ ਫਿਰ ਦੁਬਾਰਾ ਤਿੰਨਾਂ ਸਾਢੇ ਤਿੰਨਾਂ ਸਾਲਾਂ ਦੇ ਵਿੱਚ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਅੱਜ ਇਹ ਗਿਣਤੀ ਫਿਰ ਦੁਬਾਰਾ ਤਿੰਨ ਲੱਖ ਤੋਂ ਟੱਪੀ ਆ। ਉਹਦਾ ਵੱਡਾ ਕਾਰਨ ਹੈ ਕਿ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜਾ ਆ, ਉਹ ਸਹੀ ਜਾ ਰਿਹਾ ਹੈ। ਔਰ ਅੱਜ ਤੁਸੀਂ ਕਿਸੇ ਵੀ, ਜੇ ਮੈਂ ਇੱਕ ਕਿਉਂਕਿ ਡਾਕਟਰ ਹਾਂ, ਜੇਕਰ ਤੁਸੀਂ ਸਕੂਲ ਨਰਸਿੰਗ ਸਕੂਲਾਂ ਦੀ ਗੱਲ ਕਰੋ, ਅੱਜ ਤੁਸੀਂ ਕਿਸੇ ਵੀ ਨਰਸਿੰਗ ਸਕੂਲ ਦੇ ਵਿੱਚ ਜਾਓ, ਉੱਥੇ ਨਰਸਿੰਗ 'ਚ ਐਡਮਿਸ਼ਨ ਲੈਣ ਲਈ, ਬੀਐਸਸੀ ਨਰਸਿੰਗ 'ਚ ਐਡਮਿਸ਼ਨ ਲੈਣ ਲਈ ਅੱਜ ਤੁਹਾਨੂੰ ਮੈਰਿਟ ਜਿਹੜਾ ਟੈਸਟ ਉਹ ਕਲੀਅਰ ਕਰਨਾ ਹੀ ਪੈਂਦਾ, ਨਹੀਂ ਤਾਂ ਪਹਿਲਾਂ ਇਸ ਤੋਂ ਬਿਨਾਂ ਹੀ ਐਡਮਿਸ਼ਨ ਹੋ ਜਾਂਦੀ ਸੀ। ਅੱਜ ਰਿਜ਼ਰਵੇਸ਼ਨ ਪੂਰੀ ਹੋ ਰਹੀ ਹੈ। ਸਰ, ਮੇਰੀ ਜਿਹੜੀ ਅੱਜ ਜਿਹੜਾ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹਨਾ ਕਿ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਇਹਨਾਂ ਦੇ ਵਿੱਚ ਐਸਸੀ, ਬੀਸੀ ਔਰ ਇਕਨੋਮਿਕਲੀ ਜਿਹੜਾ ਵੀਕਰ ਸੁਸਾਇਟੀ ਦੇ ਬੱਚੇ ਨੇ, ਉਹਨਾਂ ਦੀ ਇੱਕ ਰਿਜ਼ਰਵੇਸ਼ਨ ਜ਼ਰੂਰ ਹੋਣੀ ਚਾਹੀਦੀ ਆ। ਔਰ ਉਹਦੇ ਲਈ ਇਹਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਜਿਹੜੀ ਆ ਐਸਸੀ, ਬੀਸੀ ਔਰ ਓਬੀਸੀ ਲਈ, ਉਹ ਸਟਾਫ ਦੇ ਵਿੱਚ ਬੇਸ਼ੱਕ ਉਹ ਟੀਚਰ ਹੋਣ, ਬੇਸ਼ੱਕ ਉਹ ਕਲੈਰੀਕਲ ਸਟਾਫ ਹੋਵੇ, ਉਹਦੇ ਵਿੱਚ ਵੀ ਇਹ ਸਾਨੂੰ ਰੱਖਣਾ ਚਾਹੀਦਾ। ਸਰ, ਸਾਡੇ ਕਈ ਵਾਰੀ ਇਹ ਪ੍ਰੋਬਲਮ ਆਉਂਦੀ ਹੈ ਕਿ ਜਿਹੜਾ ਬੱਚਾ ਕਿਸੇ ਕਾਰਨ ਕਰਕੇ ਗਵਰਨਮੈਂਟ, ਮਤਲਬ ਮੈਡੀਕਲ ਕਾਲਜ ਦੀ ਮੈਂ ਗੱਲ ਕਰਾਂ ਕਿ ਉਹ ਦੱਸ ਬੈਠੇ ਆ, ਜੇਕਰ ਉਹ ਗਵਰਨਮੈਂਟ ਮੈਡੀਕਲ ਕਾਲਜ ਜਿਹੜਾ ਆ ਉੱਥੇ ਐਡਮਿਸ਼ਨ ਲੈਂਦਾ ਤਾਂ ਉਹਨੂੰ ਜਿਹੜਾ ਐਡਮਿਸ਼ਨ ਜਿਹੜੀ ਆ ਫੀਸ ਜਿਹੜੀ ਆ ਕੋਈ ਸਾਢੇ ਅੱਠ ਲੱਖ ਰੁਪਏ ਦੇਣੀ ਪੈਂਦੀ ਆ। ਉਹੀ ਬੱਚਾ ਜਿਹੜਾ ਜੇਕਰ ਇਹਨਾਂ ਯੂਨੀਵਰਸਿਟੀਆਂ 'ਚ ਜਾਂਦਾ ਤਾਂ ਮੈਂ ਜਿਹੜਾ ਗਵਰਨਮੈਂਟ ਸੀਟ ਤੇ ਜਾਂਦਾ, ਦਇਆਨੰਦ ਦੇ ਵਿੱਚ ਉਹਨੂੰ ਚੌਦਾਂ ਪੰਦਰਾਂ ਲੱਖ ਦੇਣੀ ਪੈਂਦੀ ਆ। ਔਰ ਜਿਹੜੇ ਯੂਨੀਵਰਸਿਟੀਆਂ, ਜਿਹਨਾਂ ਨੂੰ ਅਸੀਂ ਯੂਨੀਵਰਸਿਟੀ ਦਾ ਦਰਜਾ ਦੇ ਦਿੰਦੇ ਆ, ਜਿਸ ਤਰ੍ਹਾਂ ਆਦੇਸ਼ ਯੂਨੀਵਰਸਿਟੀ ਆ, ਜਿਸ ਤਰ੍ਹਾਂ ਕਹਿੰਦਾ ਮਤਲਬ ਗੁਰੂ ਰਾਮਦਾਸ ਜਿਹੜਾ ਮੈਡੀਕਲ ਉੱਥੇ ਸਾਇੰਸ ਯੂਨੀਵਰਸਿਟੀ ਆ, ਉਹਦੇ ਵਿੱਚ ਉਹ ਸਰ ਉਹਨਾਂ ਨੇ ਹੰਡਰਡ ਪਰਸੈਂਟ ਜਿਹੜੀਆਂ ਸੀਟਸ ਆ ਉਹ ਵਿੱਚ ਕਨਵਰਟ ਕਰ ਲਈਆਂ ਮੈਨੇਜਮੈਂਟ ਕੋਟੇ 'ਚ। ਮੈਨੇਜਮੈਂਟ ਕੋਟੇ ਜਿਹੜੀ ਫੀਸ ਉਹ ਪਚਵੰਜਾ ਲੱਖ ਆ, ਪਚਵੰਜਾ ਸੱਠ ਲੱਖ ਪੈਂਦੀ ਆ। ਸਰ, ਮੈਂ ਇਹ ਬੇਨਤੀ ਕਰਦਾ ਕਿ ਜਦੋਂ ਅਸੀਂ ਇਹਨਾਂ ਨੂੰ ਇਹ ਅਸੀਂ ਰਿਕੋਗਨਾਈਜ਼ ਇਹਨਾਂ ਨੂੰ ਦੇਣੀ ਹੈ ਮਾਨਤਾ, ਤਾਂ ਇਹ ਗੱਲਾਂ ਦਾ ਧਿਆਨ ਰੱਖਿਆ ਕਿ ਜੇਕਰ ਮੈਡੀਕਲ ਕਾਲਜ ਦੇ ਵਿੱਚ ਅੱਠ ਲੱਖ ਫੀਸ ਆ ਤਾਂ ਜਿਹੜੀ ਗਵਰਨਮੈਂਟ ਕੋਟੇ ਦੀ ਫੀਸ ਆ ਉਹ ਉਹਨਾਂ ਦੇ ਵਿੱਚ ਉੱਨੀ ਹੋਣੀ ਚਾਹੀਦੀ ਆ। ਔਰ ਦੂਸਰਾ ਕਹਿੰਦਾ ਵਾਲਾ ਸਰ, ਗਰੀਬ ਬੱਚੇ ਜਿਹੜੇ ਆ ਉਹਨਾਂ ਨੂੰ ਸਰਕਾਰ ਜਿਹੜੀ ਫ੍ਰੀ ਹੋਸਟਲ ਬਣਾ ਕੇ ਦਿੰਦੀ ਆ, ਉਹਦੇ ਵਿੱਚ ਐਸਸੀ ਬੱਚੇ, ਬੀਸੀ ਬੱਚੇ ਉਹ ਰਹਿ ਸਕਦੇ ਆ। ਔਰ ਉਹਦੇ ਕੰਡੀਸ਼ਨ ਆ ਕਿ ਜਿਹੜਾ ਐਸਸੀ ਬੀਸੀ ਜਿਹੜਾ ਬੱਚਿਆਂ ਨੇ ਫ੍ਰੀ ਰਹਿਣਾ, ਉਹਦਾ ਉਸ ਹੋਸਟਲ ਦੇ ਵਿੱਚ ਤੀਹ ਪਰਸੈਂਟ ਜਿਹੜੇ ਬੱਚੇ ਜਨਰਲ ਦੇ ਵੀ ਹੋਣੇ ਚਾਹੀਦੇ ਆ। ਪਰ ਇਹ ਬਦਕਿਸਮਤੀ ਸਾਡੀ ਕਿ ਪੰਜਾਬ ਦੇ ਵਿੱਚ ਇੱਕ ਵੀ ਇਹ ਹੋਸਟਲ ਨਹੀਂ ਬਣਿਆ ਅਜੇ ਤੱਕ।
ਠੀਕ,
ਸੋ ਮੇਰੀ ਬੇਨਤੀ ਹੈ ਕਿ ਇਹਦੇ ਤੇ ਇਹ ਸਰ ਬਸ ਇੱਕ ਇੱਕ ਅੱਧਾ ਮਿੰਟ ਮੈਂ ਸਰ ਕਰ ਹੋ ਹੀ ਗਿਆ ਮੇਰਾ ਖਤਮ।
ਵਾਈਂਡ ਅਪ ਕਰ ਲਓ ਜੀ, ਵਾਈਂਡ ਅਪ ਕਰ ਲਓ।
ਸਰ, ਇਹ ਬੇਨਤੀ ਉਹਨਾਂ ਨੂੰ ਇਸ ਵਿੱਚ ਪਾਇਆ ਜਾਵੇ ਕਿ ਉਹ ਆਪਣੇ ਹੋਸਟਲਾਂ ਦੇ ਵਿੱਚ ਇਹ ਇਸ ਤਰ੍ਹਾਂ ਦੇ ਹੋਸਟਲ ਬਣਾ ਜਿੱਥੇ ਗਰੀਬ ਬੱਚੇ ਜਿਹੜੇ ਫ੍ਰੀ ਰਹਿ ਸਕਣ।
ਔਰ ਇੱਕ ਲਾਸਟ ਦੇ ਵਿੱਚ ਨੰਬਰ ਆਫ ਸੀਟਸ ਆ, ਜਦੋਂ ਇਹ ਵਧਾਉਂਦੇ ਆ, ਮਤਲਬ ਕੰਪਿਊਟਰ ਸਾਇੰਸ ਦੇ ਵਿੱਚ ਐਡਮਿਸ਼ਨ ਲੈਣੀ ਆ, ਜੇ ਪਹਿਲਾਂ ਸੀਟ ਸੌ ਆ, ਉੱਥੇ ਸੌ ਹੀ ਕੰਪਿਊਟਰ ਹੁੰਦਾ, ਪਰ ਜਦੋਂ ਇਹ ਆਪਣੀ ਮਰਜ਼ੀ ਨਾਲ ਦੋ ਸੌ ਕਰ ਦਿੰਦੇ ਆ ਤਾਂ ਫਿਰ ਕੰਪਿਊਟਰ ਨਹੀਂ ਦੋ ਸੌ ਕਰਦੇ, ਉੱਥੇ ਸੌ ਹੀ ਰਹਿ ਜਾਂਦਾ। ਇਹਦੇ ਲਈ ਸਰ ਬਹੁਤ ਸਟੇਟਾਂ ਦੇ ਵਿੱਚ ਸਟੇਟ ਰੈਗੂਲੇਟਰੀ ਕਮਿਸ਼ਨ ਬਣਿਆ, ਅਥਾਰਟੀ ਬਣੀ ਹੈ, ਜਿਹੜੀ ਇਹਨੂੰ ਚੈੱਕ ਕਰਦੀ ਆ, ਜਿਹੜੀ ਇਹਨਾਂ ਨੂੰ ਪਰਮਿਸ਼ਨ ਦਿੰਦੀ ਆ। ਸੋ ਮੈਂ ਇਹ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਵੱਲ ਜੇ ਅਸੀਂ ਉਹਨਾਂ ਤੋਂ ਪਹਿਲਾਂ ਹੀ ਉਹਨਾਂ ਨੂੰ ਪਾਸ ਕਰਨ ਕਰੀਏ ਤਾਂ ਕਿ ਗਰੀਬ ਬੱਚੇ ਜਿਹੜੇ ਆ, ਜਿਸ ਤਰ੍ਹਾਂ ਤੁਸੀਂ ਲਾ ਅਫਸਰ ਰੱਖੇ ਆ, ਪਹਿਲੀ ਵਾਰੀ ਦੇਸ਼ ਦੇ ਵਿੱਚ ਲਾ ਅਫਸਰਾਂ ਦੇ ਵਿੱਚ ਐਸਸੀ ਸਮਾਜ ਨੂੰ ਨੁਮਾਇੰਦਗੀ ਮਿਲੀ ਆ, ਉਹ ਮੈਂ ਤਾਂ ਹੀ ਮਿਲ ਸਕੇਗੀ ਇਨ ਫਿਊਚਰ ਵੀ ਜੇਕਰ ਸਾਡੇ ਜਿਹੜੇ ਗਰੀਬ ਲੋਕ ਨੇ ਇਹਨਾਂ ਪ੍ਰਾਈਵੇਟ ਯੂਨੀਵਰਸਿਟੀ ਪੜ੍ਹ ਕੇ ਵੀ ਉਹ ਫ੍ਰੀ ਐਜੂਕੇਸ਼ਨ ਲੈ ਸਕਣ। ਸੋ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਔਰ ਇਹ ਆਸ ਕਰਦਾ ਕਿ ਜਿਹੜੀ ਇਹ ਜਿਹੜੇ ਪੁਆਇੰਟ ਜਿਹੜੇ ਮੈਂ ਰੱਖੇ ਆ, ਜੇ ਮੈਂ ਉਹ ਹੋ ਸਕਣ ਤਾਂ ਉਹਨਾਂ ਤੇ ਜ਼ਰੂਰ ਗੌਰ ਫਰਮਾਇਓ। ਧੰਨਵਾਦ ਜੀ।
Thank you ਜੀ। ਰਾਣਾ ਜੀ।
ਸਪੀਕਰ ਸਾਹਿਬ, ਅੱਜ ਜਿਹੜਾ ਆਪਾਂ ਮੰਤਰੀ ਜੀ ਨੇ ਰਾਇਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦੇ ਉੱਤੇ ਬਿੱਲ ਲਿਆਂਦਾ ਤੇ ਨਾਲ ਦੀ ਨਾਲ ਸੀਜੀਸੀ ਯੂਨੀਵਰਸਿਟੀ ਮੋਹਾਲੀ, ਇਹ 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 ਬਣਨੇ ਚਾਹੀਦੇ ਆ, ਆਪਾਂ ਨੂੰ ਬਿੱਲ ਪਾਸ ਕਰਨਾ ਚਾਹੀਦਾ। ਗੱਲ ਇਹ ਆ ਕਿ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਵਾਲੀ ਸਰਕਾਰ 'ਚ ਪ੍ਰਾਈਵੇਟ ਯੂਨੀਵਰਸਿਟੀ ਪਹਿਲੀ ਵਾਰ ਕਾਂਗਰਸ ਨੇ ਲਿਆਂਦੀ ਸੀ, ਲਵਲੀ ਯੂਨੀਵਰਸਿਟੀ। ਉਦੋਂ ਲੋੜ ਸੀ। ਫਿਰ ਉਹਦੇ ਬਾਅਦ ਸਕਸੈਸਿਵ ਗਵਰਨਮੈਂਟਸ ਨੇ ਸਮੇਂ-ਸਮੇਂ ਤੇ ਬੜੀ ਯੂਨੀਵਰਸਿਟੀਆਂ ਬਣਾਈਆਂ, ਲੋੜ ਸੀ। ਅੱਜ ਯੂਨੀਵਰਸਿਟੀ ਬਣਾ ਰਹੇ ਹੋ, ਦੋ ਹੋਰ ਆ ਰਹੀਆਂ, ਖੁਸ਼ੀ ਦੀ ਗੱਲ ਹੈ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਨਾਲ ਦੀ ਨਾਲ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਵੇਂ ਫੀਸ ਦੀ ਗੱਲ ਕਰ ਰਹੇ ਹਾਂ, ਫੀਸ ਮਨਮਾਨੀ ਦੀ ਹੋਵੇ। ਜਿਹੜੇ ਪੜ੍ਹਾਉਣ ਵਾਲੇ ਪ੍ਰੋਫੈਸਰ ਆ ਉਹ ਵੀ ਉਹਨਾਂ ਦੀ ਮਰਜ਼ੀ ਦੇ, ਸਿਲੇਬਸ ਉਹਨਾਂ ਦੀ ਮਰਜ਼ੀ ਦਾ, ਅਟੈਂਡੈਂਸ ਘੱਟ ਆ ਤਾਂ ਭਾਈ ਦੋ ਲੱਖ ਰੁਪਈਆ ਦਿਓ, ਤੁਹਾਡੀ ਅਟੈਂਡੈਂਸ ਵੀ ਪੂਰੀ ਹੋ ਜਾਏ ਕਾਗਜ਼ਾਂ 'ਚ। ਇਹਦੇ ਬਾਅਦ ਉਹ ਕੁਐਸਚਨ ਪੇਪਰ ਵੀ ਉਹਨਾਂ ਦਾ, ਬੱਚੇ ਵੀ ਉਹਨਾਂ ਦੇ, ਤੇ ਉਹਨਾਂ ਨੂੰ ਚੈੱਕ ਕਰਨ ਵਾਲੇ ਐਗਜ਼ਾਮੀਨਰ ਵੀ ਉਹਨਾਂ ਦੇ। ਤੇ ਮੇਰੇ ਖਿਆਲ ਨਾਲ ਇਹ ਵੀ ਸੋਚਣਾ ਚਾਹੀਦਾ ਕਿੰਨੇ ਬੱਚਿਆਂ ਨੇ ਐਡਮਿਸ਼ਨ ਲਈ, ਉਹਨਾਂ ਚੋਂ ਕਿੰਨੇ ਪਾਸ ਹੋਏ। ਮਾਂ-ਬਾਪ ਦੀ ਫੀਸ ਤਾਂ ਚਲੇ ਗਈ, ਲੇਕਿਨ ਕੁਆਲਿਟੀ ਐਜੂਕੇਸ਼ਨ ਹੈ ਨਹੀਂ। ਸੌਰੀ ਫॉर ਸੇਇੰਗ ਦਿਸ। ਠੀਕ ਹੈ, ਸਮੇਂ ਦੇ ਹਿਸਾਬ ਨਾਲ ਬਿਲਡਿੰਗਾਂ ਬਣ ਗਈਆਂ, ਬੜੀ ਅੱਛੀ ਗੱਲ ਆ, ਲੋੜ ਸੀ। ਅੱਜ ਲੋੜ ਰੈਗੂਲੇਟਰੀ ਅਥਾਰਟੀ ਦੀ ਆ, ਉਹ ਰੈਗੂਲੇਟਰੀ ਅਥਾਰਟੀ ਇਹ ਸਾਰੀਆਂ ਚੀਜ਼ਾਂ ਚੈੱਕ ਕਰੇ। ਔਰ ਮੰਤਰੀ ਜੀ ਨੇ ਬੜੇ ਅੱਛੇ ਸ਼ਬਦਾਂ ਦੇ ਵਿੱਚ ਪੂਰਾ ਐਜੂਕੇਸ਼ਨ ਡਿਪਾਰਟਮੈਂਟ ਬਾਰੇ ਦੱਸਿਆ, ਹਾਇਰ ਐਜੂਕੇਸ਼ਨ ਬਾਰੇ ਦੱਸਿਆ। ਮੈਂ ਬੇਨਤੀ ਕਰਾਂਗਾ ਕਿ ਇੱਕ ਜਿਹੜੇ ਗਵਰਨਮੈਂਟ ਏਡਡ ਕਾਲਜਸ ਆ, ਉਹਨਾਂ ਨੇ ਇਸ ਪੰਜਾਬ ਦੀ ਸੇਵਾ ਉਦੋਂ ਕੀਤੀ ਜਦੋਂ ਸਾਧਨ ਨਹੀਂ ਹੁੰਦੇ ਸੀ, ਸਰਕਾਰਾਂ ਸਮਰੱਥ ਨਹੀਂ ਸੀਆਂ ਤੇ ਚੰਗੇ ਬੰਦੇ, ਸਮਰੱਥ ਬੰਦੇ ਅੱਗੇ ਆ ਕੇ ਉਹਨਾਂ ਨੇ ਕਾਲਜਸ ਖੋਲੇ। ਉਹਨਾਂ ਨੂੰ ਸਪੋਰਟ ਅੱਜ ਵੀ ਸਾਡੀ ਸਰਕਾਰ ਸਾਡੀ ਆ। ਜਦ ਅਸੀਂ ਆਪੋਜੀਸ਼ਨ 'ਚ ਆ, ਤੁਸੀਂ ਰੂਲਿੰਗ 'ਚ, ਫਰਕ ਇੰਨਾ ਹੀ ਆ। ਪੰਜਾਬ ਦੀ ਸਰਕਾਰ ਨੂੰ ਅੱਜ ਉਹਨਾਂ ਦੇ ਨਾਲ ਖੜੇ ਹੋਣਾ ਚਾਹੀਦਾ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦੇਣਾ ਚਾਹੀਦਾ। ਇਹ ਇਸੇ ਤਰ੍ਹਾਂ ਏਡਡ ਸਕੂਲ ਵੀ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਵੇਖੋ, ਮੈਂ ਅੰਕੜਿਆਂ 'ਚ ਨਿੰਦਿਆ 'ਚ ਨਹੀਂ ਜਾਂਦਾ ਕਿਸੇ ਦੀ, ਲੇਕਿਨ ਲੋੜ ਹੈ ਅੱਜ ਜਿੱਦਾਂ ਪੀਟੀਯੂ ਦੀ ਗੱਲ ਕੀਤੀ, ਪੀਟੀਯੂ ਸਹੀ ਮਾਇਨੇ ਦੇ ਵਿੱਚ ਪੀਟੀਯੂ ਨੂੰ ਇੱਕ ਵਾਰ ਨਹੀਂ, ਕਈ ਵਾਰ ਉਧੇੜਿਆ ਗਿਆ। ਪੀਟੀਯੂ ਨੂੰ ਉੱਥੇ ਉੱਥੇ ਰੱਖ ਕੇ ਪੀਟੀਯੂ ਦੀ ਐਕਸਪੈਂਸ਼ਨ ਨਹੀਂ ਕੀਤੀ। ਕੋਈ ਉਹਨੂੰ ਚੱਕ ਕੇ ਬਠਿੰਡੇ ਲੈ ਗਿਆ, ਹੋਰ ਜਗ੍ਹਾ ਵੀ ਗਈ ਪੀਟੀਯੂ। ਯਾਰ, ਪੀਟੀਯੂ ਨੂੰ ਉੱਥੋਂ ਹੁਣ ਜਿਹੜਾ ਪੈਸਾ ਕਮਾਵੇ ਪੀਟੀਯੂ, ਹੁਣ ਸਟੂਡੈਂਟਸ ਅਠਤਾਲੀ ਹਜ਼ਾਰ ਮੈਨੂੰ ਤੁਸੀਂ ਦੱਸਿਆ ਹੋ ਗਏ, ਤੇ ਉੱਥੇ ਦਾ ਪੈਸਾ ਡਾਈਵਰਟ ਨਾ ਕਰਿਓ, ਉੱਥੇ ਹੀ ਲਾਇਓ। ਇਹ ਮੇਰੇ ਖਿਆਲ ਨਾਲ ਹੋਣਾ ਇਹ ਚਾਹੀਦਾ ਕਿ ਇੰਸਟੀਟਿਊਸ਼ਨਸ ਜਿਹੜੇ ਸਰਕਾਰੀ ਨੇ, ਉਹਨਾਂ ਨੂੰ ਖਿਲਾਰ ਕੇ ਉਹਨਾਂ ਨੂੰ ਖਰਾਬ ਨਾ ਕਰੀਏ। ਔਰ ਜਿੱਥੇ ਤਾਈਂ ਆਈਟੀਆਈ ਦੀ ਗੱਲ ਕੀਤੀ ਆ, ਕਿ ਸਟੂਡੈਂਟਸ ਦੀ ਗੱਲ ਕੀਤੀ ਆ ਕਿ ਵੀ ਉਹ ਇਨੋਵੇਸ਼ਨ ਚ ਪੈ ਰਿਹਾ ਹੈ, ਬੜੀ ਅੱਛੀ ਬਾਤ ਹੈ, ਲੇਕਿਨ ਅੱਜ ਪੰਜਾਬ ਦੀ ਤਰਾਸਦੀ ਕੀ ਆ ਕਿ ਸਕੂਲ ਐਜੂਕੇਸ਼ਨ ਸਟੈਂਡਰਡ ਸਾਡਾ ਡਾਊਨ ਹੈ। ਔਰ ਮੈਂ ਇੱਕ ਉਦਾਹਰਣ ਦੇਣਾ ਚਾਹੁੰਦਾ, ਬਾਜਵਾ ਸਾਹਿਬ ਦੇ ਹਲਕੇ ਦੇ ਨਾਲ ਜੁੜਦਾ ਆ, ਸ੍ਰੀ ਹਰਗੋਬਿੰਦਪੁਰ ਤੋਂ ਇੱਕ ਜ਼ਿਮੀਂਦਾਰ ਦਾ ਮੈਨੂੰ ਫੋਨ ਆਇਆ। ਮੈਨੂੰ ਉਹ ਕਹਿਣ ਲੱਗਾ ਕਿ ਜੀ ਕੱਲ ਸਲਾਹ ਕਰਨੀ ਚਾਹੁੰਦੇ ਤੁਹਾਡੇ ਨਾਲ ਕੋਈ ਰਾਏ। ਮੈਂ ਕਿਹਾ ਜੀ ਆ ਜਾਓ। ਕਹਿੰਦੇ ਜੀ ਆ ਬੱਚਾ ਸਾਡਾ ਕੈਨੇਡਾ ਜਾਣਾ ਚਾਹੁੰਦਾ। ਮੈਂ ਕਿਹਾ ਯਾਰ, ਤੇਰੇ ਨੰਬਰ ਕਿੰਨੇ? ਕਿ ਬਾਰ੍ਹਵੀਂ। ਮੈਂ ਕਿਹਾ ਨੰਬਰ ਕਿੰਨੇ? ਕਹਿੰਦਾ ਕੈਮਿਸਟਰੀ ਸਤਾਨਵੇਂ ਪਰਸੈਂਟ, ਮੈਥ ਦੇ ਵਿੱਚ ਅਠਾਨਵੇਂ ਪਰਸੈਂਟ ਔਰ ਫਿਜ਼ਿਕਸ ਬਾਇਓਲੋਜੀ ਦੇ ਵਿੱਚ ਛਿਆਨਵੇਂ ਪਰਸੈਂਟ। ਮੈਂ ਕਿਹਾ ਪੁੱਤ, ਤੂੰ ਬਾਹਰ ਨਾ ਜਾਈ, ਤੂੰ ਇੱਕ ਵਰਕਰ ਬਣ ਕੇ ਰਹਿ ਜਾਏਗਾ। ਤੈਨੂੰ ਚਾਹੀਦਾ ਇੰਜੀਨੀਅਰਿੰਗ ਕਾਲਜ ਜਾਂ ਮੈਡੀਕਲ ਕਾਲਜ ਚ ਐਡਮਿਸ਼ਨ ਲੈ। ਖੈਰ, ਉਹ ਨਹੀਂ ਮੰਨਿਆ, ਮੁੰਡਾ ਨਹੀਂ ਮੰਨਿਆ, ਬਾਪੂ ਮੰਨ ਗਿਆ ਮੇਰੀ ਗੱਲ, ਤਾਂ ਆਇਆ ਸੀ ਉਹਦਾ। ਕਹਿਣ ਦਾ ਮੇਰਾ ਮਤਲਬ ਹੈ ਮੰਤਰੀ ਜੀ ਕਿ ਸਕੂਲ ਲੈਵਲ ਦੇ ਉੱਤੇ ਅਸੀਂ, ਮੈਂ ਉਹਨੂੰ ਕਿਹਾ ਵੀ ਤੂੰ ਨੀਟ ਦਾ ਟੈਸਟ ਦਿੱਤਾ? ਕਹਿੰਦਾ ਨੀਟ ਕੀ ਹੁੰਦਾ? ਬਾਰ੍ਹਵੀਂ ਪਾਸ, ਸਤਾਨਵੇਂ ਅਠਾਨਵੇਂ ਪਰਸੈਂਟ ਨੰਬਰ।